ਤੇ ਕੀ ਘਟਨਾ ਘਟੀ?
ਲਛਮਣ ਸਿੰਘ ਏਐਸਆਈ। ਅਸੀਂ 112 ਦੀ ਕੰਪਲੇਂਟ ਤੇ ਗਏ ਸੀਗੇ। ਜਦੋਂ ਉਸੇ ਮੌਕੇ ਤੇ ਜਾ ਕੇ ਪਹੁੰਚੇ ਆ, ਉੱਥੇ ਜਾ ਕੇ ਦੇਖਿਆ ਉਹ ਆਪਣੀ ਬੇਟੀ ਨੂੰ ਮਤਲਬ ਪੱਖੇ ਨਾਲ ਟੰਗਣ ਲੱਗਿਆ ਸੀ। ਉਹਨੂੰ ਜਾ ਕੇ ਪੁੱਛਿਆ, ਉਹਨੂੰ ਸਮਝਾਇਆ ਤੇ ਉਹ ਕਹਿੰਦਾ ਵੀ ਮੇਰੀ ਇਹਨੇ ਬਦਨਾਮੀ ਕਰਾਤੀ। ਮੈਂ ਕਿਹਾ ਚਲੋ ਕੋਈ ਨਹੀਂ, ਬਦਨਾਮੀ ਕਰਾਈ ਆ, ਤੁਸੀਂ ਥਾਣੇ ਜਾ ਕੇ ਕੰਪਲੇਂਟ ਕਰ ਵੀ ਇਹ ਗੱਲਬਾਤ ਹੈ ਜੀ। ਉਹ ਕਹਿੰਦਾ ਵੀ ਨਹੀਂ। ਉਹਨੇ ਜਾ ਕੇ ਸਾਡੇ ਕੋਲੋਂ ਤੋਂ ਚਲੇ ਗਿਆ, ਸਾਨੂੰ ਐ ਨਹੀਂ ਪਤਾ ਲੱਗਿਆ ਵੀ ਕਿੱਧਰ ਗਿਆ। ਕੋਠੇ ਜਾ ਕੇ ਪਹਿਲਾਂ ਤਾਂ ਇੱਟਾਂ ਮਾਰੀਆਂ ਉਹਨੇ। ਉਹ ਤੋਂ ਬਾਅਦ ਇੱਟਾਂ ਤੋਂ ਉਹ ਮੇਰੇ ਨਾਲ ਦਾ ਮੁਲਾਜ਼ਮ ਉਹਨੂੰ ਥੱਲੇ ਤਾਰ ਕੇ ਲਿਆਇਆ। ਉਹ ਜਦੋਂ ਦਰਵਾਜ਼ੇ ਪਿੱਛੇ ਗਿਆ, ਉਹ ਆਪਣੀ ਗੜਾਸੀ ਲਿਆਇਆ ਚੱਕ ਕੇ ਅੰਦਰੋਂ, ਉਹਨੇ ਮੇਰੇ ਤੇ ਵਾਰ ਕੀਤਾ।
ਤੇ ਕਿੰਨੇ ਬੰਦੇ ਸੀਗੇ ਜੀ ਉੱਥੇ ਮੌਜੂਦ ਜਿਹੜੇ ਹਮਲਾ ਕਰ ਰਹੇ ਸੀ?
ਹਮਲੇ ਵਾਲਾ ਦਾ ਬੰਦਾ ਇੱਕੇ ਸੀਗਾ ਤੇ ਬਾਕੀ ਲੇਡੀ ਖੜੇ ਸੀਗੇ। ਉਹ ਜਦੋਂ ਉੱਥੋਂ ਫਿਰ ਅਸੀਂ ਜਦੋਂ ਮੈਂ ਜ਼ਖਮੀ ਹੋ ਗਏ, ਫਿਰ ਅਸੀਂ ਉਹ ਡਿੱਗ ਪਏ ਥੱਲੇ। ਥੱਲੇ ਡਿੱਗੇ ਜਦੋਂ ਫਿਰ ਮੇਰੇ ਨਾਲ ਦੇ ਸਾਥੀ ਨੇ ਚੁੱਕਿਆ ਮੈਨੂੰ, ਫਿਰ ਗੱਡੀ 'ਚ ਲੈ ਕੇ ਆਏ।
ਤੇ ਹੁਣ ਤੁਹਾਡੇ ਬਿਆਨ ਵਗੈਰਾ ਹੋ ਗਏ ਜੀ?
ਬਿਆਨ ਹੋ ਗਿਆ ਜੀ।
ਕੀ ਕਾਰਵਾਈ ਦੀ ਮੰਗ ਕਰਦੇ ਹੋ?
ਮੈਂ ਇਨਸਾਫ ਚਾਹੀਦਾ, ਜੋ ਸਾਡੇ ਬਣਦੀ ਕਾਰਵਾਈ ਕਰੇ ਬਸ।
ਮੈਂ ਏਐਸਆਈ ਮਹਿੰਦਰ ਸਿੰਘ, ਥਾਣਾ ਬਨੂੜ, ਜ਼ਿਲ੍ਹਾ ਪਟਿਆਲਾ ਵਿਖੇ ਤੈਨਾਤ ਹਾਂ। ਅੱਜ ਮੈਂ ਆਪਣੀ ਡਿਊਟੀ ਤੇ ਮੌਜੂਦ ਸੀ ਤਾਂ ਇੱਕ ਗਿਆਨ ਸਾਗਰ ਹਸਪੀਟਲ ਤੋਂ ਰੁਕਾ ਮਸੂਲ ਹੋਇਆ ਕਿ ਏਐਸਆਈ ਲਛਮਣ ਸਿੰਘ ਪੁੱਤਰ ਬੰਤ ਸਿੰਘ ਵਾਸੀ ਪਿੰਡ ਜਲਾਲਪੁਰ, ਜੋ 112 ਨੰਬਰ ਕੰਪਲੇਂਟ ਹਾਈਵੇ ਨੇੜੇ ਸਵੈਟ ਕਾਲਜ, ਪਿੰਡ ਰਾਮਨਗਰ ਵਿਖੇ ਡਿਊਟੀ ਕਰਦਾ ਸੀ, ਜਿਹਨਾਂ ਇੱਕ ਫੋਨ ਮਸੂਲ ਕੰਟਰੋਲ ਰੂਮ ਤੋਂ ਫੋਨ ਮਸੂਲ ਹੋਇਆ ਸੀ ਕਿ ਸੋਹਣ ਸਿੰਘ ਪੁੱਤਰ ਮੋਹਨ ਸਿੰਘ ਵਾਸੀ ਪਿੰਡ ਭਟੀਸ ਆਪਣੀ ਲੜਕੀ ਪੂਜਾ ਦੀ ਬੇਰਹਿਮੀ ਨਾਲ ਕੁੱਟਮਾਰ ਕਰ ਰਿਹਾ, ਕਿ ਆਪ ਮੌਕਾ ਪਰ ਪਹੁੰਚੋ। ਜਿਸ ਪਰ ਏਐਸਆਈ ਹਰਪਾਲ ਸਿੰਘ ਸਮੇਤ ਪੁਲਿਸ ਪਾਰਟੀ ਦੇ ਮੌਕੇ ਪਰ ਪੁੱਜਾ, ਜਿਸ ਨੇ ਉੱਥੇ ਪੁੱਜ ਕੇ ਮੌਕੇ ਤੇ ਲੜਕੀ ਪੂਜਾ ਨੂੰ ਉਸਦੇ ਪਿਤਾ ਦੀ ਗ੍ਰਿਫਤ ਵਿੱਚੋਂ ਛੁਡਾਇਆ, ਜੋ ਉਸਦੀ ਬੇਰਹਿਮੀ ਨਾਲ ਕੁੱਟਮਾਰ ਕਰ ਰਿਹਾ ਸੀ। ਫਿਰ ਸੋਹਣ ਸਿੰਘ ਸ਼ਤਾਬਦੀ ਨਾਲ ਆਪਣੇ ਘਰ ਦੀ ਛੱਤ ਉੱਪਰ ਚੜ੍ਹ ਕੇ ਪੁਲਿਸ ਉੱਪਰ ਰੋੜੇ ਵਿਛਾਣੇ ਸ਼ੁਰੂ ਕਰ ਦਿੱਤੇ, ਜਿਸ ਕਰਕੇ ਇੱਕ ਰੋੜਾ ਜੋ ਏਐਸਆਈ ਲਛਮਣ ਸਿੰਘ ਦੀ ਸੱਜੀ ਬਾਂਹ ਤੇ ਇੱਕ ਪਿੱਠ ਪਰ ਵੱਜਾ। ਫਿਰ ਇਹ ਨਾਲ ਉਹਦੇ ਸਾਥੀ ਏਐਸਆਈ ਹਰਪਾਲ ਸਿੰਘ ਨੇ ਉਸ ਨੂੰ ਭਰੋਸੇ ਵਿੱਚ ਲੈ ਕੇ ਕੋਠੇ ਦੀ ਛੱਤ ਤੋਂ ਥੱਲੇ ਉਤਾਰਿਆ, ਜਿਸ ਨੇ ਫਿਰ ਤੈਸ਼ ਵਿੱਚ ਆ ਕੇ ਆਪਣੇ ਘਰ ਦੇ ਚੌਂਕੇ ਲਾਗੇ ਪਈ ਗੰਡਾਸੀ ਚੁੱਕ ਕੇ ਏਐਸਆਈ ਲਛਮਣ ਸਿੰਘ ਦੇ ਸਿਰ ਵਿੱਚ ਮਾਰੀ, ਜਿਸ ਨਾਲ ਉਹ ਖੂਨ ਨਾਲ ਲੱਥਪੱਥ ਹੋ ਗਿਆ ਤੇ ਉਹਦੀ ਵਰਦੀ ਨੂੰ ਹੱਥ ਪਾ ਕੇ ਉਹਦੀ ਵਰਦੀ ਫਾੜ ਦਿੱਤੀ।
ਤੇ ਕਿੰਨੇ ਮੌਕੇ ਤੇ ਮੁਲਾਜ਼ਮ ਕਿੰਨੇ ਸੀ ਜੀ?
ਮੌਕੇ ਤੇ ਏਐਸਆਈ ਹਰਪਾਲ ਸਿੰਘ ਨਾਲ ਤੇ ਨਾਲ ਸੀਨੀਅਰ ਕਾਂਸਟੇਬਲ ਕੁਲਵਿੰਦਰ ਕੌਰ ਸੀ।
ਉਹਨਾਂ ਤੇ ਵੀ ਹਮਲਾ ਹੋਇਆ?
ਉਹਨਾਂ ਦੇ ਵੀ ਮਾਮੂਲੀ ਸੱਟਾਂ ਲੱਗੀਆਂ।
ਤੇ ਕੀ ਮਾਮਲਾ ਦਰਜ ਹੋ ਚੁੱਕਿਆ ਜੀ ਕਿ?
ਇਸ ਸੰਬੰਧੀ ਮੈਂ ਅੱਜ ਹੁਣ ਗਿਆਨ ਸਾਗਰ ਹਸਪੀਟਲ ਵਿੱਚ ਆ ਕੇ ਏਐਸਆਈ ਲਛਮਣ ਸਿੰਘ ਦਾ ਬਿਆਨ ਮੁਰੱਤਬ ਕੀਤਾ ਹੈ। ਉਸ ਤੋਂ ਬਾਅਦ ਜੋ ਵੀ ਕਾਰਵਾਈ ਬਣਦੀ ਹੈ, ਅਗਲੀ ਕਾਰਵਾਈ ਅਮਲ 'ਚ ਲਿਆ ਕੇ ਦੋਸ਼ੀ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਊਗਾ।